ਅਗਰ ਤੁਸੀਂ ਵੀ ਅੱਜ ਹਸਪਤਾਲ ਜਾਣ ਵਾਲੇ ਹੋ ਜਾਂ ਕੋਈ ਰਿਸ਼ਤੇਦਾਰ, ਜਾਣ ਪਛਾਣ ਵਾਲਾ ਹਸਪਤਾਲ ਦਾਖਲ ਹੈ, ਤਾਂ ਤੁਹਾਡੇ ਲਈ ਇਹ ਖਬਰ ਸੁਣਨੀ ਬੇਹੱਦ ਜ਼ਰੂਰੀ। ਅੱਜ ਹਸਪਤਾਲਾਂ ਦੇ ਵਿੱਚ ਤੁਹਾਡੀ ਖੱਜਲ ਖੁਆਰੀ ਹੋ ਸਕਦੀ ਹੈ, ਤੁਹਾਨੂੰ ਡਾਕਟਰ ਨਹੀਂ ਮਿਲਣ ਵਾਲੇ। ਅੱਜ ਕਿਹੜੀਆਂ ਸੇਵਾਵਾਂ ਹਸਪਤਾਲਾਂ ਦੇ ਵਿੱਚ ਠੱਪ ਰਹਿਣਗੀਆਂ, ਸੁਣ ਕੇ ਸ਼ੇਅਰ ਵੀ ਜ਼ਰੂਰ ਕਰਨਾ। ਜੀ ਹਾਂ, ਹਸਪਤਾਲਾਂ ਦੇ ਵਿੱਚ ਹੜਤਾਲ ਦਾ ਡਾਕਟਰਾਂ ਦੇ ਵੱਲੋਂ ਐਲਾਨ ਕੀਤਾ ਗਿਆ ਹੈ। ਸਰਕਾਰ ਲਗਾਤਾਰ ਚਿੱਠੀ ਪੱਤਰ ਰਾਹੀਂ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਹੜਤਾਲ ਰੋਕਣ ਦੀ ਪੂਰੀ ਕੋਸ਼ਿਸ਼ ਕਰ ਰਹੀ ਸੀ, ਪਰ ਕਿਤੇ ਨਾ ਕਿਤੇ ਡਾਕਟਰਾਂ ਨੇ ਮਨਾਹੀ ਕਰ ਦਿੱਤੀ ਹੈ ਮੰਨਣ ਤੋਂ। ਡਾਕਟਰ ਆਪਣੀ ਸੁਰੱਖਿਆ ਦੇ ਲਈ, ਹਸਪਤਾਲਾਂ ਦੇ ਵਿੱਚ ਹੋ ਰਹੀਆਂ ਹਿੰਸਕ ਘਟਨਾਵਾਂ ਦੇ ਲਈ ਸੜਕਾਂ ਤੇ ਉਤਰਨ ਦੇ ਲਈ ਪੰਜਾਬ ਦੇ ਡਾਕਟਰ ਵੀ ਹੁਣ ਪੂਰੀ ਤਰ੍ਹਾਂ ਤਿਆਰ ਨੇ ਤੇ ਅੱਜ 9 ਸਤੰਬਰ ਨੂੰ ਇਹ ਹੜਤਾਲ ਜਿਹੜੀ ਹੈ ਡਾਕਟਰਾਂ ਦੇ ਵੱਲੋਂ ਉਲੀਕ ਦਿੱਤੀ ਗਈ ਹੈ, ਜਿਸ ਕਰਕੇ ਹਸਪਤਾਲਾਂ ਦੇ ਵਿੱਚ ਕੋਈ ਵੀ ਜਿਹੜੀ ਹੈ OPD ਸੇਵਾ ਜਿਹੜੀ ਹੈ ਕਿਸੇ ਨੂੰ ਨਹੀਂ ਮਿਲੇਗੀ। ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਨੇ ਹੜਤਾਲ ਛੇੜੀ ਹੈ, ਜਿਸ ਕਰਕੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਸੇਵਾਵਾਂ ਨਹੀਂ ਮਿਲਣਗੀਆਂ। ਹਾਲਾਂਕਿ ਸਰਕਾਰ ਜਿਹੜੀ ਹੈ ਕਮੇਟੀ ਬਣਾਉਣ ਦੀ ਤਿਆਰੀ ਦੇ ਵਿੱਚ ਹੈ, ਜਿੱਥੇ ਡਾਕਟਰਾਂ ਦੇ ਸੰਬੰਧੀ ਜਿਹੜੇ ਮਾਮਲੇ ਨੇ, ਹਿੰਸਕ ਘਟਨਾਵਾਂ ਨੇ ਜਾਂ ਉਹਨਾਂ ਦੀ ਸੇਫਟੀ ਦੇ ਲਈ ਕਿਹੋ ਜਿਹੇ ਕਮੇਟੀ ਹੋਣੀ ਚਾਹੀਦੀ ਹੈ, ਕਿਹੋ ਜਿਹੇ ਰੂਲਸ ਰੈਗੂਲੇਸ਼ਨ ਹੋਣੇ ਚਾਹੀਦੇ ਆ, ਜਿਵੇਂ ਕਿ ਹਸਪਤਾਲ ਦੇ ਵਿੱਚ ਅਗਰ ਕੋਈ ਦਾਖਲ ਹੈ ਤਾਂ ਸਿਰਫ ਉਸਦਾ ਰਿਸ਼ਤੇਦਾਰ ਹੀ ਅੰਦਰ ਆਵੇ, ਬਾਕੀ ਵੇਟਿੰਗ ਏਰੀਆ ਦੇ ਵਿੱਚ ਵੇਟ ਕਰਨ। ਇਸ ਤਰੀਕੇ ਦੇ ਰੂਲਸ ਐਂਡ ਰੈਗੂਲੇਸ਼ਨ ਸਰਕਾਰ ਲਗਾਤਾਰ ਬਣਾ ਰਹੀ ਹੈ। ਹਾਲਾਂਕਿ ਡਾਕਟਰ ਜਿਹੜੇ ਕਹਿ ਰਹੇ ਨੇ ਕਿ ਸਾਨੂੰ ਇਹ ਚੀਜ਼ਾਂ ਜਿਹੜੀਆਂ ਪੂਰੀਆਂ ਕਰਕੇ ਦਿੱਤੀਆਂ ਜਾਣ, ਅੱਧ ਅਧੂਰੀਆਂ ਦੇ ਲਈ ਉਹ ਤਿਆਰ ਨਹੀਂ ਹੈ, ਜਿਸ ਕਰਕੇ ਹਸਪਤਾਲਾਂ ਦੇ ਵਿੱਚ ਉਤਰ ਗਏ ਨੇ। ਹੁਣ ਸਰਕਾਰ ਕੀ ਕਹਿੰਦੀ ਹੈ, ਪੂਰਾ ਵੇਰਵਾ ਤੁਹਾਨੂੰ ਦੱਸ ਦਿੰਦੇ ਹਾਂ। ਡਾਕਟਰਾਂ ਦੀ ਸੁਰੱਖਿਆ ਦੇ ਸੰਬੰਧੀ ਕਮੇਟੀਆਂ ਬਣਾਉਣ ਦੇ ਆਦੇਸ਼ ਨੇ ਤੇ ਉਸ ਦੇ ਨਾਲ ਹੀ ਡੀਸੀ ਦੇ ਅਧੀਨ ਜਿਹੜਾ ਪੱਤਰ ਜਾਰੀ ਕੀਤਾ ਗਿਆ ਹੈ। ਹਸਪਤਾਲਾਂ ਦੇ ਵਿੱਚ ਜਿੰਨੀਆਂ ਵੀ ਘਟਨਾਵਾਂ ਹਿੰਸਕ ਨੇ ਜਾਂ ਸੁਰੱਖਿਆ ਸੰਬੰਧੀ ਨੇ, ਉਹਨਾਂ ਦੇ ਲਈ ਇਹ ਕਮੇਟੀ ਹੋਏਗੀ। ਸਿਹਤ ਮੰਤਰੀ ਜਿਹੜੇ ਪੰਜਾਬ ਦੇ ਨੇ, ਉਹਨਾਂ ਨੇ ਸਾਰੇ ਸਿਵਲ ਸਰਜਨਾਂ ਨੂੰ ਡੀਸੀ ਦੀ ਅਗਵਾਈ ਹੇਠ ਇਹ ਕਮੇਟੀ ਬਣਾਉਣ ਦੇ ਲਈ ਕਿਹਾ ਹੈ, ਜਿਸ ਦਾ ਨਾਮ ਵੀ ਜ਼ਿਲ੍ਹਾ ਸਿਹਤ ਬੋਰਡ ਹੋਵੇਗਾ। ਇਸ ਦੇ ਨਾਲ ਹੀ ਸਿਹਤ ਮੰਤਰੀ ਨੇ ਹਸਪਤਾਲਾਂ ਦੇ ਵਿੱਚ ਵੱਖ-ਵੱਖ ਨਿਯਮਾਂ ਦੇ ਤਹਿਤ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ। ਭੀੜ ਭੜੱਕੇ ਵਾਲੇ ਸਿਹਤ ਕੇਂਦਰਾਂ ਦੇ ਨਾਲ ਲੱਗਦੇ ਜਿਹੜੇ ਪੁਲਿਸ ਥਾਣੇ ਆ, ਉੱਥੇ ਵੀ ਸੁਰੱਖਿਆ ਪੱਧਰ ਜਿਹੜਾ ਪ੍ਰਤੀ ਸੁਚੇਤ ਰਹਿਣ ਦੇ ਲਈ ਕਹਿ ਦਿੱਤਾ ਗਿਆ ਹੈ। ਸਿਹਤ ਕਰਮਚਾਰੀ ਦੇ ਨਾਲ ਜੇਕਰ ਕੋਈ ਹਸਪਤਾਲ ਦੇ ਵਿੱਚ ਆ ਕੇ ਗੱਲ ਵੀ ਕਰਦਾ ਤਾਂ ਉਸ ਦੀਆਂ ਵੀ ਹਦਾਇਤਾਂ ਵੱਖੋ ਵੱਖਰੀਆਂ ਨੇ। ਇਸ ਦੇ ਨਾਲ ਹੀ ਰਾਤ ਨੂੰ ਕੰਮ ਕਰਦੇ ਜਿਹੜੇ ਡਾਕਟਰ ਨੇ ਜਾਂ ਸਟਾਫ ਹੈ, ਉਹਨਾਂ ਦੀ ਸੁਰੱਖਿਆ ਦੇ ਲਈ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਤੇ ਇਸ ਦੇ ਨਾਲ ਹੀ ਕਾਨੂੰਨ ਹਿੰਸਾ ਜਾਇਦਾਦ ਨੂੰ ਨੁਕਸਾਨ ਰੋਕੂ ਜਿਹੜੇ ਕਾਨੂੰਨ ਨੇ, ਉਹ ਵੀ ਹਸਪਤਾਲ ਦੇ ਵਿੱਚ ਅੰਗਰੇਜ਼ੀ ਅਤੇ ਪੰਜਾਬੀ ਦੇ ਵਿੱਚ ਪੋਸਟ ਕੀਤੇ ਜਾਣਗੇ। ਇਸ ਦੇ ਨਾਲ ਹੀ ਹਸਪਤਾਲ ਦੇ ਵਿੱਚ ਕੋਈ ਐਮਰਜੈਂਸੀ ਜਾਂ ਸਟਾਫ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਹੈਲਪਲਾਈਨ ਨੰਬਰ ਤੇ ਜਿਹੜਾ 112 ਤੇ ਡਾਇਲ ਕੀਤਾ ਜਾ ਸਕਦਾ ਹੈ, ਉਹ ਵੀ ਹਦਾਇਤਾਂ ਜਿਹੜੀਆਂ ਦੇ ਦਿੱਤੀਆਂ ਗਈਆਂ ਨੇ। ਹਸਪਤਾਲਾਂ ਦੇ ਹਰੇਕ ਸਟਾਫ ਨੂੰ ਆਪਣੇ ਗਲੇ ਦੇ ਵਿੱਚ ਪਛਾਣ ਪੱਤਰ ਪਾਉਣ ਦੇ ਲਈ ਵੀ ਕਹਿ ਦਿੱਤਾ ਗਿਆ ਹੈ। ਸੋ ਇਹ ਕੁਝ ਹਦਾਇਤਾਂ ਸੀ। ਕਿਵੇਂ ਦੇਖਦੇ ਹੋ? ਅੱਜ ਤੁਹਾਡੀ ਖੱਜਲ ਖੁਆਰੀ ਜ਼ਰੂਰ ਹੋ ਸਕਦੀ ਹੈ ਸਰਕਾਰੀ ਹਸਪਤਾਲਾਂ ਦੇ ਵਿੱਚ। ਆਪਣੇ ਵਿਚਾਰ ਵੀ ਇਸ ਰਿਪੋਰਟ ਦੇ ਪ੍ਰਤੀ ਜ਼ਰੂਰ ਸਾਂਝੇ ਕਰਨਾ।